ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਹੁਣ ਤੱਕ ਸ੍ਰੀ ਜਪੁਜੀ ਸਾਹਿਬ ਜੀ ਦੀਆਂ ਚਾਰ ਪੌੜੀਆਂ ਹੋ ਚੁੱਕੀਆਂ ਹਨ। ਸਾਰੇ ਇੱਕ ਵਾਰੀ ਗੱਜ ਕਰਕੇ ਫਤਿਹ ਬੁਲਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਥਾਪਿਆ ਨਾ ਜਾਏ, ਕੀਤਾ ਨਾ ਹੋਏ, ਆਪੇ ਆਪ ਨਿਰੰਜਨ ਸੋਏ। ਜਿਨ ਸੇਵਿਆ ਤਿਨ ਪਾਇਆ ਮਾਨ, ਨਾਨਕ ਗਾਵੀਐ ਗੁਣੀ ਨਿਧਾਨ। ਗਾਵੀਐ ਸੁਣੀਐ ਮਨ ਰਖੀਐ ਭਾਉ, ਦੁਖ ਪਰਹਰ ਸੁਖ ਘਰ ਲੈ ਜਾਏ। ਸੋ ਸੰਗਤ ਜੀ, ਇਸ ਵਿੱਚ ਪਾਠ ਨਿਰੰਜਨ ਆਇਆ ਹੈ। ਸੋ ਇਸ ਨੂੰ ਕੱਸ ਕਰਕੇ ਬੋਲਣਾ ਹੈ। ਜੇ ਆਪਾਂ ਢਿੱਲਾ ਬੋਲਾਂਗੇ, ਇੱਥੇ ਯਈਏ ਦੀ ਆਵਾਜ਼ ਨਿਕਲੇਗੀ। ਸੋ ਇਸ ਕਰਕੇ ਨਿਰੰਜਨ ਕੱਸ ਕੇ ਪਾਠ ਨੂੰ ਪੜ੍ਹਨਾ ਹੈ ਜੀ। ਗੁਰਮੁਖ ਨਾਦੰ ਗੁਰਮੁਖ ਵੇਦੰ, ਗੁਰਮੁਖ ਰਹਿਆ ਸਮਾਈ। ਗੁਰ ਈਸਰ ਗੁਰ ਗੋਰਖ ਬਰਮਾ ਗੁਰ ਪਾਰਬਤੀ ਮਾਈ। ਜੇ ਹਉ ਜਾਣਾ ਆਖਾ ਨਾਹੀ, ਕਹਿਣਾ ਕਥਨ ਨ ਜਾਈ। ਗੁਰਾ ਇਕ ਦੇਹ ਬੁਝਾਈ। ਸਭਨਾ ਜੀਆ ਕਾ ਇਕ ਦਾਤਾ, ਸੋ ਮੈਂ ਵਿਸਰ ਨ ਜਾਈ। ਖਾਲਸਾ ਜੀ, ਇੱਥੇ ਇੱਕ ਪਾਠ ਆਇਆ ਹੈ, ਗੁਰ ਈਸਰ ਗੁਰ ਗੋਰਖ ਬਰਮਾ ਗੁਰ ਪਾਰਬਤੀ ਮਾਈ। ਕਈ ਇਸ ਨੂੰ ਪਾਠ ਗੁਰ ਪਾਰਬਤੀ ਮਾਈ ਪੜ੍ਹ ਦਿੰਦੇ ਹਨ। ਸੋ ਇਸ ਤਰ੍ਹਾਂ ਨਹੀਂ ਪੜ੍ਹਨਾ, ਇਸ ਪਾਠ ਨੂੰ ਇਸ ਪ੍ਰਕਾਰ ਦੇ ਨਾਲ ਪੜ੍ਹਨਾ ਹੈ। ਗੁਰ ਈਸਰ ਗੁਰ ਗੋਰਖ ਬਰਮਾ ਗੁਰ ਪਾਰਬਤੀ ਮਾਈ। ਸੋ ਇਸ ਪ੍ਰਕਾਰ ਦੇ ਨਾਲ ਇਸ ਪਾਠ ਨੂੰ ਪੜ੍ਹਨਾ ਹੈ ਸੰਗਤ ਜੀ, ਇਸ ਦਾ ਵੀ ਧਿਆਨ ਰੱਖਣਾ ਹੈ। ਤੀਰਥ ਨਾਵਾ ਜੇ ਤਿਸ ਭਾਵਾ, ਵਿਣ ਭਾਣੇ ਕੇ ਨਾਏ ਕਰੀ। ਜੇਤੀ ਸਿਰਠ ਉਪਾਈ ਵੇਖਾ, ਵਿਣ ਕਰਮਾ ਕੇ ਮਿਲੈ ਲਈ। ਮਤ ਵਿੱਚ ਰਤਨ ਜਵਾਹਰ ਮਾਨਿਕ, ਜੇ ਇਕ ਗੁਰ ਕੀ ਸਿੱਖ ਸੁਣੀ। ਗੁਰਾ ਇਕ ਦੇਹ ਬੁਝਾਈ। ਸਭਨਾ ਜੀਆ ਕਾ ਇਕ ਦਾਤਾ, ਸੋ ਮੈਂ ਵਿਸਰ ਨ ਜਾਈ। ਸੋ ਸੰਗਤ ਜੀ, ਇਸ ਵਿੱਚ ਜਿਹੜਾ ਪਾਠ ਆਇਆ ਹੈ ਨਾਵਾ, ਕਈ ਨਾਵਾ ਪੋਲਾ ਬੋਲ ਦਿੰਦੇ ਹਨ ਪਾਠ।
ਸੋ ਇਸ ਨੂੰ ਭਾਰਾ ਕਰਕੇ ਬੋਲਣਾ ਹੈ ਨਾਵਾ, ਕਿਉਂਕਿ ਇੱਥੇ ਨਹਾਉਣ ਦਾ ਵਾਚਕ ਹੈ। ਸੋ ਅੱਗੇ ਆਇਆ ਹੈ ਪਾਠ ਤੀਰਥ ਨਾਵਾ ਜੇ ਤਿਸ ਭਾਵਾ ਵਿਣ ਭਾਣੇ ਕੇ ਨਾਏ ਕਰੇ। ਕਈ ਨਾਏ ਪੜ੍ਹ ਦਿੰਦੇ ਹਨ, ਨਾਏ ਨਹੀਂ ਕਰਨਾ, ਨਾ ਦਾ ਵਾਚਕ ਨਹੀਂ ਇੱਥੇ ਵੀ ਖਾਲਸਾ ਜੀ, ਇੱਥੇ ਵੀ ਨਹਾਉਣ ਦਾ ਵਾਚਕ ਹੈ ਨਾਏ ਕਰੇ। ਤੇ ਸੋ ਇਸ ਪ੍ਰਕਾਰ ਦੇ ਨਾਲ ਇਸ ਪਾਠ ਨੂੰ ਪੜ੍ਹਨਾ ਹੈ। ਸੋ ਇਸ ਪਾਠ ਦਾ ਵੀ ਧਿਆਨ ਰੱਖਣਾ ਸੰਗਤ ਜੀ। ਜੇ ਜੁਗ ਚਾਰੇ ਆਰਜਾ ਹੋਰ ਦਸੂਣੀ ਹੋਏ, ਨਵਾਂ ਖੰਡਾ ਵਿੱਚ ਜਾਣੀਐ ਨਾਲ ਚੱਲੈ ਸਭ ਕੋਏ। ਚੰਗਾ ਨਾਉ ਰਖਾਏ ਕੈ ਜਸ ਕੀਰਤ ਜਗ ਲੇ। ਜੇ ਤਿਸ ਨਦਰ ਨ ਆਵਈ ਤਾਂ ਵਾਤ ਨ ਪੁੱਛੈ ਕੇ। ਸੋ ਇਸ ਪ੍ਰਕਾਰ ਦੇ ਨਾਲ ਖਾਲਸਾ ਜੀ ਇਸ ਪਾਠ ਨੂੰ ਐ ਉਚਾਰਨ ਕਰਨਾ ਹੈ ਕਿ ਜਸ ਕੀਰਤ ਜਗ ਲੇ, ਲੰਮਾ ਕਰਕੇ ਬੋਲਣਾ ਹੈ। ਸੋ ਕਈ ਇਸ ਨੂੰ ਲੇ ਪੜ੍ਹ ਦਿੰਦੇ ਹਨ, ਇਸ ਨਾਲ ਈੜੀ ਦੀ ਆਵਾਜ਼ ਸਿਹਾਰੀ ਦੀ ਨਹੀਂ ਆਉਂਦੀ। ਸੋ ਇਸ ਨੂੰ ਥੋੜ੍ਹਾ ਜਿਹਾ ਲੰਮਾ ਕਰਕੇ ਪੜ੍ਹਨਾ ਹੈ, ਜਗ ਲੇ। ਸੋ ਇਸ ਪਾਠ ਦਾ ਵੀ ਧਿਆਨ ਰੱਖਣਾ ਖਾਲਸਾ ਜੀ। ਕੀਟਾ ਅੰਦਰ ਕੀਟ ਕਰ ਦੋਸੀ ਦੋਸ ਧਰੇ, ਨਾਨਕ ਨਿਰਗੁਣ ਗੁਣ ਕਰੇ। ਗੁਣਵੰਤਿਆ ਗੁਣ ਦੇ, ਤੇਹਾ ਕੋਇ ਨ ਸੁਝਈ ਜੇ ਤਿਸ ਗੁਣ ਕੋਇ ਕਰੇ। ਸੋ ਸੰਗਤ ਜੀ, ਇੱਥੋਂ ਤੱਕ ਅੱਜ ਸੰਥਿਆ ਹੋਈ ਹੈ। ਸੋ ਜਿੰਨੇ ਵੀ ਗੁਰਮੁਖ ਪਿਆਰਿਆਂ ਨੇ ਸੰਥਿਆ ਕਰਨੀ ਹੋਵੇ, ਸੋ ਦਾਸ ਦੇ ਚੈਨਲ ਨੂੰ ਸਬਸਕ੍ਰਾਈਬ ਕਰ ਲਵਣ, ਕਿਉਂਕਿ ਰੋਜ਼ਾਨਾ ਹੀ ਸ੍ਰੀ ਜਪੁਜੀ ਸਾਹਿਬ ਜੀ ਦੀ ਸੰਥਿਆ ਕਰਾਈ ਜਾਵੇਗੀ। ਸੋ ਆਓ ਹੁਣ ਗੱਜ ਕਰਕੇ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।